ਇਹ ਤਸਵੀਰਾਂ ਦਿਲ ਨੂੰ ਛੋਹ ਲੈਣ ਵਾਲੀਆਂ ਨੇ ਤੇ ਸੰਗੀਤ ਸੁਣ ਕੇ ਤਾਂ ਤੁਹਾਡੇ ਰੋਂਗਟੇ ਵੀ ਖੜੇ ਹੋ ਗਏ ਹੋਣਗੇ। ਤੁਹਾਡਾ ਵੀ ਦਿਲ ਕਰ ਰਿਹਾ ਹੋਵੇਗਾ ਕਿ ਸਾਡੇ ਵੀ ਧੀ ਪੁੱਤ ਅਜਿਹੀ ਥਾਂ ਤੇ ਪਹੁੰਚਣ, ਅਜਿਹੇ ਅਹੁਦੇ ਤੇ ਪਹੁੰਚਣ। ਅਬੋਹਰ ਦੀ ਰਹਿਣ ਵਾਲੀ ਸਿਮਰਨ ਕੌਰ ਨੇ ਭਾਰਤੀ ਸੈਨਾ ਦੇ ਵਿੱਚ lieutenant ਬਣ ਕੇ ਆਪਣੇ ਮਾਤਾ-ਪਿਤਾ ਹੀ ਨਹੀਂ ਬਲਕਿ ਆਪਣੇ ਪਿੰਡ ਦਾ ਨਾਂ ਵੀ ਉੱਚਾ ਕੀਤਾ, ਆਪਣੇ ਸ਼ਹਿਰ ਦਾ ਨਾਂ ਵੀ ਉੱਚਾ ਕੀਤਾ। ਸਿਮਰਨ ਨੇ ਕਿਹਾ ਹੈ ਕਿ ਜੇਕਰ ਹੌਸਲੇ ਬੁਲੰਦ ਹੋਣ ਤਾਂ ਦੇਸ਼ ਦੀਆਂ ਧੀਆਂ ਕਿਸੇ ਵੀ ਕੰਮ ਤੋਂ ਘੱਟ ਨਹੀਂ ਤੇ ਕਿਸੇ ਵੀ ਅਹੁਦੇ ਤੇ ਪਹੁੰਚ ਸਕਦੀਆਂ ਨੇ।
ਘੱਟੋ ਘੱਟ ਪਿਛਲੇ 2-3 ਸਾਲ 'ਚ 8 ਅਟੈਂਪਟ ਦਿੱਤੇ ਹੈ, ਜਿਹਦੇ 'ਚ ਮੈਂ ਤਿੰਨ ਵਾਰੀ ਰეკਮੈਂਡ ਹੋਈ, ਬਟ ਉਸ ਤੋਂ ਬਾਅਦ ਵੀ ਕਦੇ ਮੈਡੀਕਲ ਰਿਜੈਕਸ਼ਨ ਸੀ, ਕਦੇ ਮੈਰਿਟ ਆਊਟ, ਤੇ 3-4 ਸਾਲ ਦਾ ਸਫ਼ਰ ਰਿਹਾ ਜਿਹਦੇ 'ਚ after all what matters is ਤੁਸੀਂ ਉਹ ਅਚੀਵ ਕਰ ਲੈਂਦੇ ਹੋ ਤਾਂ ਸਾਰਾ ਸਟਰਗਲ ਵਰਥ it ਲੱਗਦਾ ਹੈ।
ਜੀ ਜੀ
ਫਿਰ ਇਹਦੇ 'ਚ ਘੱਟੋ ਘੱਟ ਹਰ ਰੋਜ਼ 7-8 ਘੰਟੇ ਦੀ ਪੜ੍ਹਾਈ ਤੇ ਉਹਦੇ ਤੋਂ ਇਲਾਵਾ ਕੁਝ ਗੇਮਸ 'ਚ ਵੀ ਫੋਕਸ ਸੀ, ਤਾਂ ਉਹਨਾਂ ਦਾ ਵੀ ਮੈਨੂੰ ਕਾਫੀ ਹੈਲਪ ਮਿਲੀ। ਐਨਸੀਸੀ ਦੀ ਮੈਨੂੰ ਕਾਫੀ ਹੈਲਪ ਮਿਲੀ ਇਹਦੇ ਵਿੱਚ।
ਕਿਹੜੀ ਪੋਸਟ ਤੇ ਸਿਲੈਕਟ ਹੋਏ ਸੀ?
lieutenant ਸਰ। ਮੇਰੇ ਪੇਰੈਂਟਸ ਦਾ ਇਹਦੇ 'ਚ ਪੂਰਾ ਸਪੋਰਟ ਸੀ ਮੈਨੂੰ। ਉਹਨਾਂ ਨੇ ਮੇਰੇ ਹਰ ਡਿਸੀਜਨ ਨੂੰ ਐਕਸੈਪਟ ਕੀਤਾ ਤੇ ਮੈਂ ਜਿਹੜਾ ਵੀ ਪਾਥ ਚੂਜ਼ ਕੀਤਾ, ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ ਹੈ, ਚਾਹੇ ਉਹ ਕੋਚਿੰਗ ਲੈਣ ਲਈ ਹੋਵੇ ਜਾਂ ਮੇਰੀ ਸਟੱਡੀਜ਼ ਨੂੰ ਲੈ ਕੇ ਹੋਵੇ। ਇਹਦੇ ਨਾਲ ਨਾਲ ਮੇਰੇ ਫਰੈਂਡਸ ਜਾਂ ਜਿਹੜੇ ਆਲਰੇਡੀ ਇਸ ਫੀਲਡ 'ਚ ਸੀ, ਉਹਨਾਂ ਨੇ ਮੈਨੂੰ ਪੂਰਾ ਸਾਥ ਦਿੱਤਾ ਹੈ। ਮੇਰੇ ਟੀਚਰਸ ਦਾ ਪੂਰਾ ਸਪੋਰਟ ਰਿਹਾ, ਮੇਰੇ ਸਕੂਲ ਕਾਲਜ ਵੱਲੋਂ ਸਭ ਨੇ ਮੇਰਾ ਪੂਰਾ ਸਾਥ ਦਿੱਤਾ। ਮੈਂ ਬਾਕੀ ਪੇਰੈਂਟਸ ਜਾਂ ਜਿਹੜੀਆਂ ਵੀ ਗਰਲਸ ਜਾਂ ਫਿਰ it doesn't matter whether I am saying it for the girls or boys, it's for either of the genders, that ਜਿਹੜਾ ਵੀ ਤੁਸੀਂ ਸੁਪਨਾ ਦੇਖਦੇ ਹੋ ਜਾਂ ਜਿਹੜਾ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਮੇਰਾ ਡ੍ਰੀਮ ਹੈ, ਉਹਨੂੰ ਚੇਜ਼ ਕਰਦੇ ਰਹੋ। ਇੱਕ ਅਟੈਂਪਟ 'ਚ ਨਹੀਂ, ਦੂਜੇ 'ਚ ਨਹੀਂ, ਐਟਲੀਸਟ ਤੀਜੇ 'ਚ ਤਾਂ ਤੁਸੀਂ ਜ਼ਰੂਰ ਸਕਸੈਸਫੁਲ ਹੋਵੋਗੇ।
ਕਹਿਣ ਨੂੰ ਤਾਂ ਸ਼ਬਦ ਹੀ ਨਹੀਂ ਹੁੰਦੇ। ਬਾਕੀ ਕੋਈ ਵੀ ਪੇਰੈਂਟਸ ਲਈ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਤਾਂ ਪੇਰੈਂਟਸ ਦੀ, ਇਲਾਕੇ ਦੀ ਤਾਂ ਸ਼ਾਨ ਵੱਧਦੀ ਵੱਧਦੀ ਹੈ। ਬਾਕੀ ਜਦੋਂ ਪਹਿਲਾਂ ਜ਼ਮਾਨਾ ਦੇਖਿਆ ਜਾਂਦਾ, ਧੀਆਂ ਨੂੰ ਲੋਕੀ ਕੁੱਖਾਂ 'ਚ ਮਾਰ ਦਿੰਦੇ ਸੀ, ਤਾਂ ਇਹੋ ਜਿਹੇ ਬੱਚਾ ਨਿਕਲਦਾ ਤਾਂ ਬਹੁਤ ਵੱਡੀ ਗੱਲ ਹੈ, ਉਹ ਵੀ ਦੇਸ਼ ਦੀ ਸੇਵਾ ਲਈ, ਜਿਹੜੀ ਕਿ ਅੱਜ ਕੱਲ੍ਹ ਜ਼ਿਆਦਾ ਲੋੜ ਹੈ, ਜਿਹੜੀ ਕਿ ਲੋਕੀ ਦੇਸ਼ ਪ੍ਰਤੀ ਪ੍ਰੇਮ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਹੋਣਗੇ ਔਰ ਇਸ ਤੋਂ ਮੋਟੀਵੇਟ ਲੈ ਕੇ ਹੋਰ ਬੱਚੇ ਬਣਨ। ਇਹੀ ਸਤਿਗੁਰ ਦੇ ਅੱਗੇ ਅਰਦਾਸ ਹੈ, ਇਹੀ ਕਿਰਪਾ ਬਣੀ ਰਹੇ। ਬਾਕੀ ਬੱਚਿਆਂ ਲਈ ਇਹੀ ਹੈ ਵੀ ਨਿਸ਼ਾਨਾ ਜ਼ਰੂਰ ਪੇਰੈਂਟਸ ਉਹਨਾਂ ਦੀ ਹੈਲਪ ਕਰਨ। ਬਾਕੀ ਸੰਸਥਾਵਾਂ, ਸਮਾਜਿਕ ਸੰਸਥਾਵਾਂ ਨੇ ਕੋਈ ਸਾਰਾ ਹੋਰ ਹੈ, ਇਹ ਅੱਗੇ ਵੀ ਸਾਥ ਦਿੰਦੀਆਂ, ਹੋਰ ਜ਼ਿਆਦਾ ਦੇਣ, ਬੱਚਿਆਂ ਨੂੰ ਜ਼ਿਆਦਾ ਅੱਗੇ ਲਿਜਾਣ ਦੇ ਵਿੱਚ ਮਦਦ ਕਰਨ, ਇਹੀ ਹੈ। ਔਰ ਬਾਕੀ ਬੱਚੇ ਹੌਸਲਾ ਨਾ ਛੱਡਣ, ਕੋਈ ਗੱਲ ਨਹੀਂ, ਕਈ ਵਾਰੀ ਇੱਕ ਵਾਰੀ ਰਹਿ ਜਾਂਦਾ, ਦੋ ਵਾਰੀ ਰਹਿ ਜਾਂਦਾ, ਤਾਂ ਮੰਜ਼ਿਲ ਬਣਾ ਕੇ ਜ਼ਰੂਰ ਚੱਲਣ। ਕਈ ਵਾਰੀ ਥੋਪਿਆ ਜਾਂਦਾ ਪੇਰੈਂਟਸ ਵੱਲੋਂ ਵੀ ਆ ਤੂੰ ਡਾਕਟਰ ਬਣ, ਤੂੰ ਆਹ ਬਣ। ਨਹੀਂ, ਬੱਚਿਆਂ ਨੂੰ ਜ਼ਰੂਰ ਪੁੱਛੋ ਵੀ ਕੀ ਬਣਨਾ ਚਾਹੁੰਦਾ।